ਦੇਖੋ ਜੀ, ਸਾਰਾ ਰੈਸਕਿਊ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ ਤੇ ਅਜੇ ਕੁਝ ਵੀ ਕਹਿਣਾ ਮੁਸ਼ਕਲ ਹੈ ਕਿ ਕਿੰਨੇ ਬੰਦੇ ਅੰਦਰ ਸੀ। ਉਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਕਿ ਕਿੰਨੇ ਬੰਦੇ ਅੰਦਰ ਸੀ। ਬਾਕੀ ਤੋਂ ਤੁਹਾਡੇ ਸਾਹਮਣੇ ਹੀ ਹੈ, ਆਪਰੇਸ਼ਨ ਚੱਲ ਰਿਹਾ ਸੀ, ਪੂਰੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ ਕਿ ਜੇ ਕੋਈ ਅੰਦਰ ਹੈ ਸੀ, ਉਹਨਾਂ ਨੂੰ ਜਿੰਦਾ ਕੱਢ ਕੇ ਜਲਦੀ ਹਸਪੀਟਲ ਲੈ ਕੇ ਜਾਏ।
ਦੇਖੋ, ਇਹ ਆ ਵੀ ਪਹਿਲਾਂ ਤਾਂ ਬੜੀ ਮੰਦਭਾਗੀ ਘਟਨਾ ਹੈ, ਪਰ ਅਜੇ ਤੱਕ ਕੋਈ ਕਿਸੇ ਕਿਸਮ ਦੀ ਐਸੀ ਕੈਜੂਅਲਟੀ ਦੀ ਜਾਂ ਕਿਸੇ ਵੀ ਕਿਸੇ ਦੀ ਕੋਈ ਖਬਰ ਨਹੀਂ ਹੈ। ਰਾਹਤ ਕਾਰਜ ਜਾਰੀ ਨੇ। ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਜਿੰਨੇ ਵੀ ਰਾਹਤ ਕਰਮਚਾਰੀ ਨੇ, ਉਹ ਲਗਾਤਾਰ ਲੱਗੇ ਹੋਏ, ਤੁਸੀਂ ਦੇਖ ਹੀ ਰਹੇ ਹੋ। ਪਰ ਮੈਨੂੰ ਇਹ ਲੱਗਦਾ ਵੀ ਬਹੁਤ ਜਲਦੀ ਇਹ ਜਿਹੜਾ ਮਲਬਾ ਹਟਾ ਲਿਆ ਜਾਊਗਾ ਔਰ ਉਸ ਤੋਂ ਬਾਅਦ ਜਿਹੜਾ ਸਾਰਾ ਕੁਝ ਕਲੀਅਰ ਪੋਜੀਸ਼ਨ ਜਿਹੜੀ ਸਾਰੀ ਕਲੀਅਰ ਸਾਹਮਣੇ ਆਪਾਂ ਨੂੰ ਨਜ਼ਰ ਆ ਜਾਊ।
ਐਮਐਲਏ ਸਾਹਿਬ, ਕਿੰਨੇ ਕੁ ਲੋਕ ਜਿਹੜੇ ਕਿਤੇ ਥੱਲੇ ਫਸੇ ਹੋਣ?
ਨਹੀਂ, ਹਜੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਜਿਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਹੈ ਜਿਮ ਮਾਲਕ ਵੱਲੋਂ, ਪਤਾ ਚੱਲਿਆ ਮੈਨੂੰ ਪ੍ਰਸ਼ਾਸਨ ਵੱਲੋਂ, ਕਹਿੰਦਾ ਜੀ ਉਹ ਤਾਂ ਕੋਈ ਨਹੀਂ ਹੈ, ਅਸੀਂ ਸਾਰੇ ਬੰਦੇ ਕੱਢ ਲਏ ਸੀ। ਲੇਕਿਨ ਇਹਦੇ ਤੇ ਯਕੀਨ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਸਾਰਾ ਕੁਝ ਕਲੀਅਰ ਸਾਹਮਣੇ ਨਹੀਂ ਆ ਜਾਂਦਾ।
ਮੈਨੂੰ ਸਵਾਲ ਵੱਡਾ ਸੀ ਤੇ ਇੱਥੇ ਨਜਾਇਜ਼ ਤੌਰ ਤੇ ਬਿਲਡਿੰਗਾਂ ਬਹੁਤ ਬਣਦੀਆਂ ਨੇ, ਕਹਿੰਦੇ ਕੋਈ ਕਰਦਾ ਨਹੀਂ ਪਾਸ ਹੁੰਦਾ, ਕਿੰਨੀ ਮਰਜ਼ੀ ਬੇਸਮੈਂਟ ਪੱਟ ਲਓ, ਕਿੰਨੀ ਮਰਜ਼ੀ ਉੱਪਰ ਬਣ ਸਕਦੀ।
ਦੇਖੋ, ਗੱਲ ਇਹ ਹੈ ਵੀ ਇਹਦੇ ਤੇ ਵੀ ਕਾਰਵਾਈ ਜਾਰੀ ਹੈ। ਪਿਛਲੇ ਦੋ ਮਹੀਨੇ ਤੋਂ ਲਗਾਤਾਰ ਜਿਹੜੀਆਂ ਵੀ ਨਜਾਇਜ਼ ਬਿਲਡਿੰਗਾਂ ਬਣੀਆਂ, ਉਹ ਨੋਟਿਸ ਦਿੱਤੇ ਜਾ ਚੁੱਕੇ ਨੇ ਔਰ ਕਈ ਬਿਲਡਿੰਗਾਂ ਦਾ ਫਾਈਨਲ ਨੋਟਿਸ ਦਿੱਤੇ ਜਾ ਚੁੱਕੇ ਨੇ ਔਰ ਉਹਨਾਂ ਨੂੰ ਸੀਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਉਹ ਜਿਹੜੀ ਕਾਰਵਾਈ ਹੈ ਅਲੱਗ ਤੌਰ ਤੇ ਜਾਰੀ ਹੈ। ਇੱਥੇ ਵੀ ਜੇ ਕੋਈ ਐਸੀ ਗੱਲ ਹੋਈ ਹੋਊਗੀ, ਗਲਤੀ ਕਿਸੇ ਨੇ ਕੀਤੀ ਹੋਊਗੀ ਜਾਂ ਨਜਾਇਜ਼ ਉਸਾਰੀ ਕੀਤੀ ਹੋਊਗੀ, ਸਖਤ ਕਾਰਵਾਈ ਕੀਤੀ ਜਾਊਗੀ। ਤੁਹਾਡੇ ਸਾਹਮਣੇ ਮੈਂ ਵਾਅਦਾ ਕਰਦਾ।
ਠੀਕ ਹੈ।